ਆਗਿਆ ਭਈ ਅਕਾਲ ਕੀ, ਤਭੀ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ। ਜਾਂ ਕਾ ਹਿਰਦਾ ਸ਼ੁੱਧ ਹੈ, ਖੋਜ ਸ਼ਬਦ ਮੇਂ ਲੇਹ। ਵਾਹਿਗੁਰੂ ਨਾਮ ਜਹਾਜ ਹੈ, ਚੜ੍ਹੇ ਸੋ ਉਤਰੇ ਪਾਰ। ਜੋ ਸ਼ਰਧਾ ਘਰ ਸੇਵਦੇ, ਗੁਰੂ ਪਾਰ ਉਤਾਰਨ ਹਾਰ। ਸੋਚੈ ਸੋਚ ਨ ਹੋਵਈ, ਜੇ ਸੋਚੀ ਲੱਖ ਵਾਰ। ਹੇ ਜੀਵ, ਤੂੰ ਜਿੰਨਾ ਮਰਜ਼ੀ ਸੋਚ, ਤੇਰੇ ਸੋਚਣ ਨਾਲ ਕੁਝ ਨਹੀਂ ਹੋਣਾ। ਭਾਵੇਂ ਲੱਖਾਂ ਵਾਰ ਇਹ ਗੱਲਾਂ ਸੋਚੀ ਜਾ ਕਿ ਕਿਵੇਂ ਜਨਮ ਮਰਨ ਦੇ ਬੰਧਨ ਤੋਂ ਛੁਟਕਾਰਾ ਹੋਵੇ, ਕਿਵੇਂ ਜਮਾਂ ਦੀ ਮਾਰ ਤੋਂ ਬਚਿਆ ਜਾ ਸਕੇ। ਪਰੰਤੂ ਹੇ ਮਾਨੁਖ, ਆਪਣੀ ਤਰਫ ਵੇਖ।
ਤੂੰ ਕਿੱਥੇ ਬ੍ਰਹਮ ਸਰੂਪ, ਜਦੋਂ ਬ੍ਰਹਮਾ ਨੇ ਹੇ ਜੀਵ ਤੈਨੂੰ ਬਣਾਇਆ, ਕਿਉਂਕਿ ਬ੍ਰਹਮਾ ਨੇ ਆਪਣੇ ਜੈਸਾ ਹੀ ਤੈਨੂੰ ਬਣਾਇਆ ਸੀ। ਬ੍ਰਹਮ ਸਰੂਪ, ਆਤਮ ਸਰੂਪ, ਔਰ ਸਫ਼ਰ ਤੇਰਾ ਪਾਰ ਬ੍ਰਹਮ ਹੋਣ ਦਾ ਸੀ। ਹੁਣ ਆਪਦੀ ਤਰਫ ਵੇਖ ਕਿ ਤੂੰ ਕੀ ਬਣ ਗਿਆ। ਆਤਮਾ ਦਾ ਸਤਰ ਇੰਨਾ ਥੱਲੇ ਚਲਾ ਗਿਆ ਕਿ ਬ੍ਰਹਮ ਸੇ ਬ੍ਰਹਮ ਹੁਏ ਔਰ ਪਾਰ ਬ੍ਰਹਮ ਵਾਸੀ ਹੋਣਾ ਸੀ, ਹੋ ਕੀ ਗਏ? ਨਰਕ ਵਾਸੀ। ਅਬ ਨਰਕ ਹੀ ਨਰਕ ਹੈ, ਦੁੱਖ ਹੀ ਦੁੱਖ ਹੈ, ਵਹੀ ਕਲ ਕਲੇਸ਼, ਵਹੀ ਮਾਰ ਕਾਟ, ਬੁਰੀ ਨਜ਼ਰ, ਗਾਲੀਆਂ ਦੇਣਾ, ਮੰਦਾ ਬੋਲਣਾ, ਗੰਦਾ ਸੁਣਨਾ। ਹੇ ਜੀਵ, ਜਾਗ ਔਰ ਖੁਦ ਨੂੰ ਵੇਖ। ਦੂਸਰੇ ਵੱਲ ਦੇਖਣਾ ਬਿਲਕੁਲ ਬੰਦ ਕਰ ਦੇ। ਦੇਖ, ਜਿਹੜੀਆਂ ਨਜ਼ਰਾਂ ਨਾਲ ਉਸ ਪ੍ਰਭੂ ਦੇ ਦਰਸ਼ਨ ਕਰਨੇ ਸਨ, ਉਹ ਕੀ ਕਰ ਰਹੀਆਂ ਹਨ? ਜਿਹੜੀ ਰਸਨਾ ਦੇ ਨਾਲ ਸਿਮਰਨ ਕਰਨਾ ਸੀ, ਉਹ ਕੀ ਕਰ ਰਹੀ ਹੈ? ਜਿਹੜੇ ਕੰਨਾਂ ਦੇ ਨਾਲ ਸ਼ਬਦ ਕੀਰਤਨ ਸੁਣਨਾ ਸੀ, ਉਹ ਕੀ ਕਰ ਰਹੇ ਹਨ? ਹੇ ਜੀਵ, ਤੇਰੇ ਸੋਚਣ ਦੇ ਨਾਲ ਕੁਝ ਨਹੀਂ ਹੋਣਾ। ਜੇ ਸੋਚਣਾ ਹੀ ਹੈ ਤੇ ਫਿਰ ਅੰਦਰ ਬਾਰੇ ਸੋਚ, ਬਾਹਰ ਬਾਰੇ ਨਾ ਸੋਚ। ਇਹ ਜੋ ਮਾਇਆ ਬਾਰੇ ਤੂੰ ਸੋਚਦਾ ਹੈ ਕਿ ਆਹ ਕਰ ਲਈਏ, ਇਧਰੋਂ ਵੀ ਮਾਇਆ ਆ ਜਾਵੇ, ਉਸ ਕੰਮ ਵਿੱਚੋਂ ਵੀ ਮਾਇਆ ਆ ਜਾਵੇ, ਜਿੰਨੀ ਤੈਨੂੰ ਮਾਇਆ ਤੇਰੀ ਸਮਰੱਥਾ ਦੇ ਹਿਸਾਬ ਨਾਲ ਮਿਲਣੀ ਸੀ, ਓਨੀ ਦੇ ਕੇ ਪਹਿਲਾਂ ਹੀ ਘੱਲਿਆ ਗਿਆ ਹੈ। ਤੇਰੀ ਦੌੜ ਬਿਲਕੁਲ ਵਿਅਰਥ ਹੈ। ਜਾਣਾ ਤਾਂ ਅੰਦਰ ਸੀ, ਪਰੰਤੂ ਹੇ ਜੀਵ, ਤੂੰ ਬਾਹਰ ਨੂੰ ਦੌੜ ਪਿਆ, ਫਿਰ ਗਲਤੀ ਕਰ ਗਿਆ। ਅਨੰਤ ਜਨਮਾਂ ਤੋਂ ਤੂੰ ਚੱਲਿਆ ਹੈ, ਪਰ ਗਲਤੀ ਦਰ ਗਲਤੀ ਹੋ ਰਹੀ ਹੈ। ਫਿਰ ਪਾਲਣਹਾਰੇ ਕੋ, ਬਸੰਪਰ ਕੋ ਛੱਡ, ਉਸਕਾ ਨਾਮ ਜਪਣਾ ਛੱਡ, ਤੂੰ ਬਾਹਰ ਲੋਕਾਂ ਮਨੁੱਖਾਂ ਦੀ ਪੂਜਾ ਵਿੱਚ ਲੱਗ ਗਿਆ, ਫਿਰ ਗਲਤੀ ਕਰ ਗਿਆ। ਔਰ ਮਨੁੱਖਾਂ ਨੂੰ ਪੂਜ ਕੇ ਹੇ ਜੀਵ, ਤੂੰ ਉੱਥੇ ਦਾ ਉੱਥੇ ਹੀ ਖੜ੍ਹਾ ਏਂ, ਕਿਸੇ ਪਾਸੇ ਨਹੀਂ ਲੱਗਾ। ਔਰ ਜਿਨ੍ਹਾਂ ਕੋਲ ਜਾ ਕੇ ਤੂੰ ਨਾਮ ਲੈਨਾ ਏਂ, ਜਾਂ ਜਿਨ੍ਹਾਂ ਨੂੰ ਜਾ ਕੇ ਤੂੰ ਗੁਰੂ ਕਹਿਨਾ ਏਂ, ਉਹ ਤਾਂ ਖੁਦ ਫਸੇ ਹੋਏ ਹਨ। ਹੇ ਜੀਵ, ਤੇਰੇ ਤੋਂ ਵੱਡਾ ਕੌਣ ਹੈ? ਤੂੰ ਖੁਦ ਇੱਕ ਆਤਮ ਸਰੂਪ, ਬ੍ਰਹਮ ਸਰੂਪ ਸੀ। ਸਫ਼ਰ ਤੇਰਾ ਪਾਰ ਬ੍ਰਹਮ ਦਾ ਸੀ। ਤੇਰੇ ਤੋਂ ਸਿਵਾ ਤੇਰੇ ਨਾਲ ਤੈਨੂੰ ਕੋਈ ਮਿਲਾ ਹੀ ਨਹੀਂ ਸਕਦਾ। ਬਾਹਰ ਜਾਏਗਾ ਤਾਂ ਕੋਈ ਕੁਛ ਕਹੇਗਾ, ਕੋਈ ਕੁਛ ਕਹੇਗਾ, ਕੋਈ ਕਹੇਗਾ ਭਾਈ ਨਾਮ ਜਪ। ਨਾਮ ਤਾਂ ਹੇ ਜੀਵ ਪਹਿਲਾਂ ਹੀ ਤੇਰੇ ਅੰਦਰ ਚੱਲ ਰਿਹਾ ਹੈ। ਕੋਈ ਕਹੇਗਾ ਚੁੱਪ ਕਰ ਜਾ, ਲਿਵ ਲਾ, ਬਿਰਤੀ ਲਾ। ਇਸ ਨਾਲ ਵੀ ਤੈਨੂੰ ਕੁਛ ਨਹੀਂ ਮਿਲਣਾ। ਤੂੰ ਸਭ ਕੁਛ ਕਰਕੇ ਦੇਖ ਹੀ ਲਿਆ ਏ ਜੀਵ, ਹੱਥ ਤਾਂ ਖਾਲੀ ਦੇ ਖਾਲੀ ਹੀ ਹਨ। ਕਿਉਂ? ਚੁੱਪੈ ਚੁੱਪ ਨ ਹੋਵਈ, ਜੇ ਲਾਏ ਰਹਾ ਲਿਵ ਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।